Rajpura ਦੇ ਨਾਲ ਲੱਗਦੇ ਪਿੰਡ ਸ਼ਾਮਦੂ ਕੈਂਪ ਦੇ ਹਾਲਾਤ ਬਦ ਤੋਂ ਬਦਤਰ ਹੋ ਚੁੱਕੇ ਹਨ। ਪਿੰਡ ਦੇ ਟੋਭੇ ਦਾ ਪਾਣੀ ਓਵਰਫਲੋ ਹੋਣ ਕਰਕੇ ਇਹ ਕਈ ਦਿਨਾਂ ਤੋਂ ਸੜਕਾਂ ਤੇ ਖੜਾ ਹੈ ਅਤੇ ਇਲਾਕਾ ਨਿਵਾਸੀ ਕਾਫੀ ਪਰੇਸ਼ਾਨ ਹਨ। ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਇਸ ਦੇ ਨਾਲ ਬਿਮਾਰੀਆਂ ਫੈਲਣ ਦਾ ਡਰ ਹੈ। ਉਹਨਾਂ ਦਾ ਕਹਿਣਾ ਹੈ ਕਿ ਪਿਛਲੇ ਚਾਰ ਸਾਲ ਤੋਂ ਕੋਈ ਵੀ ਵਿਕਾਸ ਕਾਰਜ ਨਹੀਂ ਹੋਇਆ। ਇਸ ਮੌਕੇ ਤੇ ਵਿਧਾਇਕ Hardial Singh Kambo ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਹੈ।
ਇਕੱਲੇ ਕੈਂਪ ਦੇ ਨਹੀਂ, ਸ਼ਾਮਦੂ ਦੇ ਵੀ ਦੋਏ ਪਿੰਡਾਂ ਦੇ ਲੋਕ, ਬਾਕੀ ਜਿਹੜੇ ਅੱਗੇ ਲੰਘਦੇ ਆ ਉਹਨਾਂ ਦਾ ਵੀ ਹਾਲ ਤੁਸੀਂ ਦੇਖੋ। ਇਹ ਜਦੋਂ Congress ਪਾਰਟੀ ਦੀ ਸਰਕਾਰ ਬਣੀ ਸੀ, ਇਹਨਾਂ ਨੂੰ ਪੁੱਛੋ, ਮੈਂ ਨਾਲ ਦੀ ਨਾਲ ਹੀ ਇਹ ਪਿੰਡ ਦੇ ਲਈ ਵੱਡੀ ਡਬਲ ਰੋਡ ਬਣਾ ਕੇ ਦਿੱਤੀ ਸੀ ਇਹਨਾਂ ਨੂੰ, ਤੇ ਇਹ ਤੋਂ ਬਾਅਦ ਪਿੰਡ ਦੀ ਫਿਰਨੀ ਵੀ ਬਣਾ ਕੇ ਦਿੱਤੀ, ਪਲੇ ਗਰਾਊਂਡ ਵੀ ਬਣਾ ਕੇ ਦਿੱਤਾ। ਇਹ ਪਾਣੀ ਦੀ ਨਿਕਾਸੀ ਦੇ ਵਾਸਤੇ ਅੰਡਰ ਪਾਈਪ ਪਾਏ ਹੋਏ ਹੈਗੇ ਆ ਇਹ। ਤੁਸੀਂ ਇਹ ਦੇਖੋ, ਚਾਰ ਸਾਲ ਤੋਂ ਵੱਧ ਦਾ ਟਾਈਮ ਨਿਕਲ ਗਿਆ ਇਸ ਸਰਕਾਰ ਨੂੰ, ਤੇ ਚਾਰ ਸਾਲਾਂ ਦੇ ਵਿੱਚ ਇਹ ਉਹ ਪਾਣੀ ਦੀ ਨਿਕਾਸੀ ਨਹੀਂ ਕਰਾ ਸਕੇ। ਜਿਹੜੇ ਜਦੋਂ ਇਹ ਐਮਐਲਏ ਇੱਥੇ ਨੀਨਾ ਮਿੱਤਲ ਇਹ ਤੁਰੀ ਫਿਰਦੀ ਹੈ ਪਿੰਡਾਂ 'ਚ, ਝੂਠ ਬੋਲਣ ਤੋਂ ਬਿਨਾਂ ਕੋਈ ਕੰਮ ਨਹੀਂ। ਹੁਣ ਪੰਚਾਇਤ ਸਮਿਤੀ ਦੀਆਂ ਚੋਣਾਂ 'ਚ ਹਰ ਥਾਂ ਤੇ ਤੈਨੂੰ ਵੀਹ ਲੱਖ ਦੇਤਾ, ਪੱਚੀ ਲੱਖ ਦੇਤਾ। ਹੁਣ ਕਿੰਨਾ ਟਾਈਮ ਹੋ ਗਿਆ, ਉਹ ਵੀ ਇੱਕ ਰੁਪਈਆ ਨਹੀਂ ਆਇਆ। ਮੈਂ ਉਸ ਟਾਈਮ ਵੀ ਕਿਹਾ ਸੀ ਕਿ ਬੀਬੀ ਝੂਠ ਨਾ ਬੋਲ, ਕਿਸੇ ਨੂੰ ਇੱਕ ਰੁਪਈਆ ਨਹੀਂ ਮਿਲਣਾ ਹੈਗਾ। ਤੇ ਮੈਨੂੰ ਬੜੀ ਦੁੱਖ ਦੀ ਗੱਲ ਹੈ ਇਸ ਗੱਲ ਦੇ ਅੰਦਰ ਕਿ ਅੱਜ ਤਾਂ ਹੈ ਕਿ ਨੀਨਾ ਮਿੱਤਲ ਇੱਥੋਂ ਤੁਰ ਕੇ ਨਿਕਲ ਕੇ ਜਾ ਕੇ ਦਿਖਾਵੇ ਪਿੰਡ ਦੇ ਵਿੱਚ, ਮੈਂ ਤੁਹਾਨੂੰ ਦੱਸਾਂ। ਤੇ ਇਹਨਾਂ ਲੋਕਾਂ ਦੀ ਹਾਲਤ ਦੇਖੋ ਤੁਸੀਂ, ਤੇ ਗਰੀਬ ਜਿਹੜੇ ਬੱਚੇ ਆ ਇਹ ਸਕੂਲਾਂ 'ਚ ਨਹੀਂ ਜਾ ਰਹੇ ਹੈਗੇ, ਭੇਜਦੇ ਹੈਗੇ। ਕੋਈ ਬੱਚਾ ਯੂਨੀਫਾਰਮ ਪਾ ਕੇ ਜਾਏਗਾ ਇਹ ਜੇ ਗੰਦੇ ਦੇ ਪਾਣੀ ਦੇ ਵਿੱਚ? ਹਾਲਾਤ ਤੁਸੀਂ ਦੇਖੋ ਵੀ ਕਿੰਨੇ ਮਤਲਬ ਕਹਿਣ ਦਾ ਬਦਤਰ ਜਿਹੜੇ ਬਣੇ ਹੋਏ ਹੈਗੇ ਆ। ਔਰ ਇੱਥੇ ਇੱਥੇ ਬਿਮਾ ਬਹੁਤ ਭਿਆਨਕ ਬਿਮਾਰੀ ਫੈਲਣੀ ਆ, ਔਰ ਉਸ ਬਿਮਾਰੀ ਦਾ ਜਿੰਨਾ ਨੁਕਸਾਨ ਹੋਏਗਾ ਇਹ ਐਮਐਲਏ ਹੋਏਗੀ। ਮੈਂ ਤੁਹਾਨੂੰ ਦੱਸਾਂ, ਇਹ ਐਮਐਲਏ ਦੇ ਬਦੌਲਤ ਅੱਜ ਤੁਸੀਂ ਇਹ ਦੇਖ ਲਓ, ਲੋਕ ਗੰਦੇ ਪਾਣੀ ਦੇ ਵਿੱਚ ਰਹਿ ਰਹੇ ਹੈਗੇ ਆ। ਚਾਰੇ ਪਾਸੇ ਦੇਖ ਲਓ ਤੁਸੀਂ। ਇਹ ਜਿਹੜੇ ਕਹਿੰਦੇ ਸੀਗੇ ਵੀ ਅਸੀਂ ਜੀ ਇਹ ਕਰ ਦਿਆਂਗੇ ਜੀ, ਅਸੀਂ ਇਹਨੂੰ ਸੋਨੇ ਦੀ ਲੰਕਾ ਦੇ ਬਰਾਬਰ ਬਣਾ ਦਿਆਂਗੇ ਜੀ, ਤੁਸੀਂ ਹਾਲਤ ਤਾਂ ਦੇਖੋ ਕੀ ਬੱਤਰ ਬਣੇ ਹੋਏ ਹੈਗੇ ਆ।
ਸਰ ਜੀ, ਬਿਲਕੁਲ ਸ਼ਹਿਰ ਸ਼ਹਿਰ ਦੇ ਨਾਲ ਲੱਗਦਾ ਹੈਗਾ।
ਸ਼ਹਿਰ ਦਾ ਪਹਿਲਾ ਪਿੰਡ ਆ ਇਹ, ਸ਼ਹਿਰ ਦਾ ਪਹਿਲਾ ਪਿੰਡ ਆ। ਇਸੇ ਕਰਕੇ ਮੈਂ ਇਹਨਾਂ ਪਿੰਡਾਂ ਦੀ ਪਹਿਲ ਦੇ ਆਧਾਰ ਤੇ ਡਿਵੈਲਪਮੈਂਟ ਕਰਾਈ ਸੀਗੀ, ਪਾਣੀ ਦੀਆਂ ਨਿਕਾਸੀਆਂ ਵਾਸਤੇ ਵੀ ਸਾਰਾ ਕੁਝ ਕਰਾਇਆ ਸੀਗਾ। ਹਾਂਜੀ, ਐਦਾਂ ਹੀ ਜਿਹੜੇ ਸ਼ਹਿਰ ਦੇ ਨਾਲ ਦੇ ਪਿੰਡਾਂ 'ਚ ਜੰਡੌਲੀ ਆ, ਖਰਾਜਪੁਰਾ, ਗੁਰੂ ਅੰਗਦ ਦੇਵ ਕਲੋਨੀ, ਅੱਜ ਹਾਲਾਤ ਤਾਂ ਦੇਖੋ ਤੁਸੀਂ ਉਹਨਾਂ ਦੇ ਕੀ ਬਣੇ ਪਏ ਹੈਗੇ ਆ।
ਇਹ ਤੋਂ ਅੰਦਾਜ਼ਾ ਲਾ ਸਕਦੇ ਤੁਸੀਂ ਕਿ ਪੂਰੇ ਰਾਜਪੁਰੇ ਹਲਕੇ 'ਚ ਕੋਈ ਇੱਕ ਪੈ ਇੱਕ ਰੁਪਏ ਦਾ ਕੰਮ ਨਹੀਂ ਹੋਇਆ ਪਿਛਲੇ ਚਾਰ ਸਾਲਾਂ ਦੇ ਅੰਦਰ। ਤੇ ਇਹ ਜਦੋਂ ਜਾਏ ਅਸੀਂ ਵਿਕਾਸ ਕਰਾਤਾ, ਆ ਵਿਕਾਸ ਹੈ ਜੀ, ਦੇਖੋ ਤੁਸੀਂ ਹੈ।
ਅ- ਅਗਰ ਸਰ ਜੀ ਇੱਥੇ ਕੋਈ ਬਿਮਾਰੀ ਵਗੈਰਾ ਫੈਲ ਜਾਂਦੀ, ਉਹ ਪਾਣੀ ਬਹੁਤ ਗੰਦਾ, ਪਹਿਲਾਂ ਵੀ ਡਾਇਰੀਆ ਬਿਮਾਰੀ ਫੈਲੀ ਗਈ, ਫਿਰ ਕੀ ਹੱਲ ਹੈ ਇਹਨਾਂ ਦਾ?
ਪਹਿਲਾਂ ਤੁਹਾਡੇ ਯਾਦ ਆ ਕਿ ਇਹ ਨਗਰ ਦੇ ਵਿੱਚ ਡਾਇਰੀਏ ਦੀ ਬਿਮਾਰੀ ਫੈਲੀ ਸੀ, ਕਿੰਨਾ ਨੁਕਸਾਨ ਹੋਇਆ ਸੀਗਾ ਇੱਥੇ, ਜਾਨੀ ਨੁਕਸਾਨ ਵੀ ਹੋਇਆ, ਲੋਕ ਬੁਰੀ ਹਾਲਤ ਹੋਈ, ਮੈਂ ਤੁਹਾਨੂੰ ਦੱਸਾਂ।
ਹੂੰ ਹੂੰ
ਔਰ ਇਹ ਫੇਰ ਹੋਣਾ ਹੁਣ, ਇਹ ਇਹ ਫੇਰ ਹੋਣਾ, ਮੈਂ ਤੁਹਾਨੂੰ ਦੱਸਾਂ। ਔਰ ਜਿਹਦੀ ਕੁੱਲ ਤੇ ਕੁੱਲ ਜ਼ਿੰਮੇਵਾਰ ਇੱਥੇ ਦੀ ਐਮਐਲਏ ਨੀਨਾ ਮਿੱਤਲ ਆ ਇਹ।
ਹੂੰ ਕਿਉਂਕਿ ਜਿਹੜੇ ਕੈਂਪ ਦੇ ਅੰਦਰ ਲੋਕ ਰਹਿੰਦੇ ਹੈਗੇ, ਕਾਫੀ ਮਤਲਬ ਕਿ ਛਣੀ ਦੇ ਮੰਗ ਕੇ ਗੁਜ਼ਾਰਾ ਕਰਦੇ ਆ ਲੋਕ ਵਿਚਾਰੇ ਆ।
ਨਹੀਂ, ਇਹ ਤਾਂ ਵਿਚਾਰੇ ਆਪਣਾ ਬਹੁਤ ਔਖਾ ਗੁਜ਼ਾਰਾ ਕਰਦੇ ਹੈਗੇ ਇਹ, ਜਿੰਨਾ ਵੀ ਕਰਦੇ ਹੈਗੇ ਆ।
ਹੂੰ
ਤੇ ਤੁਸੀਂ ਇਹਨਾਂ ਦੀ ਹਾਲਤ ਤਾਂ ਦੇਖੋ ਵਿਚਾਰਿਆਂ ਦੀ ਕੀ ਬਣੀ ਹੋਈ ਹੈ, ਘਰਾਂ 'ਚ ਪਾਣੀ ਵੜਿਆ ਹੋਇਆ ਹਾਂਜੀ, ਸੜਕਾਂ ਤੇ ਪਾਣੀ, ਉਹ ਦੇਖੋ ਤੁਸੀਂ ਵੀ ਕਿਵੇਂ ਜਿਹੜੇ ਹੈਗੇ ਆ, ਟ੍ਰੈਫਿਕ ਸਾਰੀ ਰੁਕੀ ਪਈ ਹੈਗੀ ਆ, ਬੱਚੇ ਸਕੂਲ ਦੇ ਨੂੰ ਉਰੇ ਨੂੰ ਜਾ ਨਹੀਂ ਸਕਦੇ ਹੈਗੇ, ਬੰਦ ਹੋਏ ਪਏ ਹੈ ਸਾਰਾ ਪਾਸਾ।
ਹੂੰ ਸਰ ਜੇ ਅਗਰ ਜੇ ਸਾਰੇ ਮਸਲਾ ਨਹੀਂ ਹੱਲ ਹੁੰਦਾ, ਫਿਰ ਅਗਲਾ ਸਟੈਪ ਕੀ ਹੋਊਗਾ?
ਨਹੀਂ, ਅਸੀਂ ਤਾਂ ਅੱਜ ਚੇਤਾਵਨੀ ਦੇ ਕੇ ਚੱਲਿਆ ਮੈਂ ਤਾਂ, ਮੈਂ ਤੁਹਾਨੂੰ ਦੱਸਾਂ ਇਹ। ਤੇ ਫਿਰ ਇੱਥੇ ਜਿਹੜਾ ਹਾਈਵੇ ਹੈਗਾ ਉਸ ਨੂੰ ਜਾਮ ਕਰਕੇ ਬੈਠਾਂਗੇ, ਕਿਉਂਕਿ ਇਹਨਾਂ ਨੂੰ ਤਾਂ ਇਨਸਾਫ ਦਿਵਾਉਣਾ ਦਿਵਾਉਣਾ ਕਦੋਂ ਤੱਕ ਮਤਲਬ ਕਹਿੰਦਾ ਵੀ ਇਹ ਚੱਲੀ ਜਾਏਗਾ, ਇਹ ਕਦੋਂ ਤੱਕ ਮਤਲਬ ਬਰਦਾਸ਼ਤ ਹੋਏਗਾ ਇਹ ਕਦੋਂ? ਤੁਸੀਂ ਹਾਲਤ ਦੇਖੋ ਤੁਸੀਂ ਕੀ ਹੈ।
ਪੂਰਨ ਚੰਦ ਹੈ ਜੀ।
ਕਿਹੜਾ ਪਿੰਡ ਆ?
ਕੈਂਪ।
ਸਰ ਜੀ, ਇਹ ਸਾਰਾ ਕੈਂਪ ਸੜਕ ਦੇ ਉੱਪਰ ਖੜਿਆ, ਕੀ ਮੁਸ਼ਕਲ ਆ ਗਈ?
ਸਾਨੂੰ ਤਾਂ ਸਾਡੇ ਬੱਚੇ ਜਿਹੜੇ ਸਕੂਲ ਜਾਂਦੇ ਨੇ ਸਵੇਰੇ, ਉਹਨਾਂ ਦੇ ਬੂਟ ਜਰਾਬਾਂ ਖਰਾਬ ਹੋ ਜਾਂਦੀਆਂ ਨੇ।
ਹੂੰ
ਵਾਪਸ ਆਉਂਦੇ ਹੋਏ ਬੂਟ ਜਰਾਬਾਂ ਗੇਰ ਕੇ ਆ ਜਾਂਦੇ ਨੇ। ਅਸੀਂ ਗਰੀਬ ਬੰਦੇ ਹਾਂ, ਸਾਡੀ ਸੁਣਾਈ ਨਹੀਂ ਹੋ ਰਹੀ।
ਹੂੰ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।